ਵਾਲੀਆ ਸਰ, ਦੋ ਮਿੰਟ ਸਾਨੂੰ ਦੇ ਦਿਓ।
ਹੈਲੋ, ਐਨਸੀਸੀ ਕੈਡੇਟਸ ਧਿਆਨ ਦੇਣ।
ਉਹਨਾਂ ਨੂੰ ਰਿਸੀਵ ਕਰਕੇ ਮੇਨ ਗੇਟ ਤੇ ਪਹੁੰਚ ਚੁੱਕੇ ਹਨ। ਪਹੁੰਚ ਚੁੱਕੇ ਹਨ, ਜਿੱਥੇ ਇਹਨਾਂ ਨੂੰ ਫੁੱਲਾਂ ਦੇ ਹਾਰ ਪਹਿਨਾ ਕੇ, ਬੁੱਕਾ ਦੇ ਕੇ
ਹੈਲੋ, ਹੈਲੋ, ਕੈਡੇਟਸ ਆਪਣੀ ਮਾਰਚ ਪਾਸਟ ਦੇ ਉੱਤੇ ਪੋਜੀਸ਼ਨ ਲੈਣ।
आपका स्वागत करने हम सब मिलकर आए। ਸਮੂਹ ਸਟਾਫ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਨਿੱਘਾ ਉਹਨਾਂ ਨੂੰ ਫੁੱਲਾਂ ਦੇ ਹਾਰ ਪਹਿਨਾ ਕੇ, ਬੁੱਕਾ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਪ੍ਰਿੰਸੀਪਲ ਸਾਹਿਬ ਵੱਲੋਂ, ਪ੍ਰਧਾਨ ਵੱਲੋਂ,
ਇਹਦਾ ਪਾਉਣਾ ਮੈਡਮ, ਮੇਰੀ ਗੱਲ ਤਾਂ ਸੁਣੋ।
ਸਾਡੇ ਐਕਸ ਪ੍ਰੈਜ਼ੀਡੈਂਟ ਡਾਕਟਰ ਅਸ਼ਵਨੀ ਬਾਂਸਲ ਜੀ ਵੀ ਮੌਜੂਦ ਹਨ।
ਕਿਆ ਬੁੱਕੇ ਦਿਓ ਜੀ।
ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚ
ਆਓ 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 ਆਓ, ਆਗੇ ਜੀ, ਆਗੇ ਸਰ, ਪਿੱਛੇ।
ਸਾਡੇ ਦਰਮਿਆਨ ਪਹੁੰਚੇ ਹਨ ਐਕਸ ਮੈਂਬਰ, ਸਾਡੇ ਸਕੂਲ ਦੇ ਰਿਟਾਇਰਡ ਪ੍ਰਿੰਸੀਪਲ ਤੇ ਸਿੱਖਿਆ ਸ਼ਾਸਤਰੀ ਸ੍ਰੀ ਉਮਾਦੱਤ ਸ਼ਰਮਾ ਜੀ। Welcome ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ। आए वो हमारी महफिल में कुछ इस तरह, आए वो हमारी महफिल में कुछ इस दिल मिलाने लगे, देखकर दिल उनको झूमने लगा, सबके मन जैसे खिलखिलाने लगे। जो दिल का हो खूब।
ਸਾਡੇ ਦਰਮਿਆਨ ਸੋ ਮਾਰਚ ਪਾਸਟ ਚੱਲ ਰਿਹਾ ਹੈ।
ਇਸ ਟੁਕੜੀ ਨੂੰ ਲੀਡ ਕਰ ਰਿਹਾ ਹੈ ਸ਼ੈਲੇਸ਼ ਸਾਡਾ।
ਹੈਡ ਬॉय ਲਵਿਸ ਪਲੱਸ ਟੂ ਬੀ ਜੋ ਰੈੱਡ ਹਾਊਸ ਨੂੰ ਲੀਡ ਕਰ ਰਹੇ ਹਨ। ਲੀਡ ਕਰ ਰਹੇ ਨੇ ਜਸਨਪ੍ਰੀਤ ਸਿੰਘ ਪਲੱਸ ਟੂ ਐਫ ਦੇ ਵਿਦਿਆਰਥੀ। ਲਾਸਟ ਵਿੱਚ ਐਨ ਐਨ ਸੀ ਸੀ ਦੀ ਟੁਕੜੀ ਜੋ ਮਾਰਚ ਪਾਸਟ ਕਰ ਰਹੀ ਹੈ।
ਪ੍ਰਧਾਨ ਜੀ, ਤੁਸੀਂ ਆਓ।
ਚੀਫ ਗੈਸਟ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ।
ਸਰ, ਇੱਧਰ ਦੇਖ ਕੇ।
ਉਹਨਾਂ ਨੂੰ ਮੈਨੇਜਮੈਂਟ ਵੱਲੋਂ
ਸਰ, ਇੱਧਰ ਦੇਖ ਕੇ ਪਲੀਜ਼। ਸਾਰੇ ਡਬਲ ਕਰਦੇ। ਅੰਕਲ ਪੈਰੀ ਪੈਣਾ ਜੀ।
ਸੋਸਾਇਟੀ ਦੇ ਰਜੀਵ ਰਾਏ ਮਹਿਤਾ ਜੀ, ਕੇ ਕੇ ਸ਼ਰਮਾ ਜੀ, principal A S college,
uncle ਪੈਰੀ ਪੈਣਾ ਜੀ।
Madam Shrimati secretary A S college for girls ਹਨ। ਸ਼੍ਰੀ ਸੁਦਰਸ਼ਨ ਕਰਦੇ ਹਾਂ, ਸਵਾਗਤ ਕਰਦੇ ਹਾਂ ਇਹਨਾਂ ਨੂੰ, ਸ਼ਖਸੀਅਤਾਂ ਨੂੰ ਜੀ ਆਇਆਂ।
ਲੜਕੀਆਂ ਫਿਰ ਲੜਕੇ, ਚਲੋ ਵੀ ਪਹੁੰਚੋ। ਸਾਰੇ ਗਰੁੱਪ ਦੀਆਂ ਲੜਕੇ ਲੜਕੀਆਂ ਜਿਨ੍ਹਾਂ ਨੇ ਦੋ, ਇਹਨਾਂ ਨੂੰ ਦੱਸ ਦਿੱਤਾ ਜਾਵੇ ਵੀ ਆਪੋ ਆਪਣੀ ਲੇਨ 'ਚ ਰਹਿਣਾ। ਸਟੈਗਰ ਦਿੱਤੇ ਹੋਏ ਨੇ, ਟਰੈਕ ਖਾਲੀ ਕਰ ਦਿੱਤਾ ਜਾਵੇ।
ਏਅਰਫੋਰਸ ਤੋਂ ਰਿਟਾਇਰ ਲਾਸਟ ਏਅਰਫੋਰਸ।
ਸਾਡੇ ਅੱਜ ਦੇ chief guest Vinod Kumar Dutt, M D, Chanakya Dairy Product Private Limited, Khanna.
Start ਕਰਦੇ ਹੋ ਜੀ।
So
ਉਦੋਂ ਨਿਕਲ ਜਾਓ, ਪਰਲੇ ਪਾਸੇ ਹੋ ਜਾਓ, ਛੇਤੀ ਛੇਤੀ ਨਿਕਲ ਜਾਓ,
ਪ੍ਰਿੰਸੀਪਲ ਸਾਹਿਬ, ਪਲੀਜ਼।
ਨਿਕਲ ਜਾਓ ਬਾਹਰ। ਸ਼ਾਬਾਸ਼ ਬਈ, ਤਾੜੀਆਂ ਮਾਰ ਦਿਓ ਜੀ ਇਹਨਾਂ ਦੇ ਲਈ ਜ਼ੋਰਦਾਰ ਲੜਕੀਆਂ ਲਈ। ਸ਼ਾਬਾਸ਼ ਬਈ। ਫਾਈਨਲ ਰੇਸ ਦੋ ਸੌ ਮੀਟਰ, ਛੇਵੀਂ ਤੋਂ ਅੱਠਵੀਂ ਤੱਕ ਲੜਕੀਆਂ ਵੀ। ਕਲਾਸ ਦੀਆਂ ਲੜਕੀਆਂ ਵੀ ਲੜਕੀਆਂ ਦੀ ਜਿੱਥੋਂ ਵੀ ਇਹ ਪਾਰਟੀਸਪੇਟ ਲੰਘਦੇ ਨੇ, ਤਾੜੀਆਂ ਮਾਰ ਕੇ ਇਹਨਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕੀਤਾ ਜਾਵੇ। ਸ਼ਾਬਾਸ਼ ਬਈ। ਬੜਾ ਹੌਸਲਾ ਕੱਢਣਾ ਪੈਂਦਾ ਜਦ ਕਿਸੇ
ਸੋ ਜਿੰਨੇ ਵੀ ਸਾਡੇ ਮੈਂਬਰ ਮੈਨੇਜਮੈਂਟ ਮੰਚ ਤੇ ਬੈਠੇ ਹਨ, ਪਲੀਜ਼ ਸਰ ਨੀਚੇ ਜਾ ਕੇ।
ਗਿਆਰ੍ਹਵੀਂ ਤੇ ਬਾਰ੍ਹਵੀਂ ਕਲਾਸ ਦੀਆਂ ਲੜਕੀਆਂ, ਰੁਕ ਜਾਓ ਬਈ। ਸ਼ਾਬਾਸ਼ ਬਈ, ਤਾੜੀਆਂ ਮਾਰ ਦਿਓ ਇਹਨਾਂ ਦੇ ਲਈ ਜ਼ੋਰਦਾਰ, ਇਹਨਾਂ ਲੜਕੀਆਂ ਦੇ ਲਈ ਜਿਨ੍ਹਾਂ ਨੇ ਇਸ ਪ੍ਰਤੀਯੋਗਿਤਾ ਵਿੱਚ ਹਿੱਸਾ ਲਿਆ ਤੇ ਪੋਜੀਸ਼ਨ ਹਾਸਲ ਕਰਨਗੀਆਂ। ਸ਼ਾਬਾਸ਼ ਬਈ। ਫਾਈਨਲ ਰੇਸ ਦੋ ਸੌ ਮੀਟਰ, ਸ਼ਾਬਾਸ਼ ਜ਼ੋਰ।
ਉਹਦੇ ਕਰਕੇ ਹੀ ਬਸ ਥੋੜਾ ਜਿਹਾ ਲੇਟ ਹੋ ਗਿਆ। ਬਸ ਇਹਨੇ ਕਾਰ 'ਚ ਹੀ ਆਉਂਦੀ ਆਉਂਦੀ ਨੇ ਚੇਂਜ ਕੀਤਾ। ਮੈਂ ਕਿਹਾ ਅਸੀਂ ਦੇਖਦੇ ਹੁੰਦੇ ਸੀ ਸਾਈਕਲ।
ਬਹੁਤ ਸਾਰੇ ਬੱਚੇ, ਪਰ ਮੈਂ ਉਹਨਾਂ ਨੂੰ ਆਖਾਂਗਾ ਕਿ ਹਾਰਨ ਦਾ ਮਤਲਬ ਹਮੇਸ਼ਾ
ਇੱਕ ਮਿੰਟ ਰੋਕ ਲਿਓ ਜੀ।
ਦੀ ਕਵਿਤਾ ਗੁਪਤਾ ਜੀ, Jatinder Devgan ji, Internal Auditor and Joint General Secretary, Secretary M G C A S.
ਵਿਦਿਆਰਥੀ ਜਿਨ੍ਹਾਂ ਨੇ ਹਾਲ ਹੀ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚ
ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਸਕੂਲ ਜਿਸਨੇ ਬਹੁਤ ਸਾਰੇ I A S, I P S, I F S ਅਫਸਰ ਦਿੱਤੇ ਹੈ, ਬਹੁਤ ਸਾਰੇ ਲੇਖਕ ਦਿੱਤੇ ਹੈ, ਬਹੁਤ ਸਾਰੇ ਵਿੱਦਿਆਦਾਨੀ ਦਿੱਤੇ ਹੈ, ਉਹ ਸਕੂਲ ਦੁਬਾਰਾ ਤੋਂ ਉੱਠ ਰਿਹਾ ਹੈ।
ਗੇ game weight ਲਿਫਟਿੰਗ ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ ਸੀ। ਇਹਨਾਂ ਨੇ ਵੇਟ ਲਿਫਟਿੰਗ ਦੇ ਵਿੱਚ ਦੂਜਾ ਸਥਾਨ ਆਪਣੇ ਵਜਨ ਦੇ ਵਿੱਚ ਚੁੱਕਿਆ ਸੀ।
ਇਹ ਬੜੀ ਖੁਸ਼ੀ ਦੀ ਗੱਲ ਹੈ। ਇਹ ਬਹੁਤ ਸਾਲਾਂ ਬਾਅਦ ਪਹਿਲੀ ਵਾਰੀ ਐਥਲੈਟਿਕ ਮੀਟ ਹੋ ਰਹੀ ਹੈ।
ਇਹਨਾਂ ਨੇ ਮਸ਼ਾਲ ਅੱਗੇ ਮੋਹਿਤ ਨੂੰ ਫੜਾਈ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਨਸ਼ੇ ਬਹੁਤ ਫੈਲ ਗਏ ਨੇ ਤੇ ਨਸ਼ਿਆਂ ਤੋਂ ਬਚਣ ਦਾ ਸਭ ਤੋਂ ਵੱਡਾ ਉਪਾਅ ਖੇਡਾਂ ਹੀ ਨੇ।
ਮੋਹਿਤ ਸਾਡੇ ਸਕੂਲ ਦਾ ਉਹ ਹੋਣਹਾਰ ਵਿਦਿਆਰਥੀ ਜਿਸ ਨੇ ਕਰਾਟੇ ਗੇਮ ਦੇ ਵਿੱਚ ਪੰਜਾਬ ਸਕੂਲ ਗੇਮਾਂ ਦੇ ਵਿੱਚ ਸਟੇਟ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ।
ਗੁਰਬਾਣੀ ਨੇ ਕਿਹਾ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਭਾਵੇਂ ਇਹ ਕਿ ਨੱਚਣ ਕੁੱਦਣ ਜਿਹੜਾ ਉਹ ਮਨ ਦਾ ਚਾਅ ਹੈ। ਜੇ ਮਨ ਦਾ ਚਾਅ ਪੂਰਾ ਹੋਵੇ ਤਾਂ ਬੰਦਾ ਨਸ਼ਿਆਂ 'ਚ ਨਹੀਂ ਲੱਗ ਸਕਦਾ। ਨਸ਼ਿਆਂ 'ਚ ਤਦ ਹੀ ਲੱਗਦਾ ਜਦੋਂ ਬੰਦੇ ਦਾ ਮਨ ਦੁਖੀ ਹੁੰਦਾ। ਤੇ ਬਾਕੀ ਤਾਲੀਮ ਤੋਂ ਬਿਨਾਂ ਜ਼ਿੰਦਗੀ 'ਚ ਕੁਝ ਨਹੀਂ ਹੈ।
ਸੋ ਦੌੜ ਕੇ
ਕਿਸੇ ਸ਼ਾਇਰ ਨੇ ਕਿਹਾ
ਆਪਣੇ ਮਿੱਥੇ ਨਿਸ਼ਾਨੇ ਵੱਲ ਵਧਦੇ ਹੋਏ
ਹੈ ਕਿ ज़माने में ज़रूरी है बहुत तालीम का होना, ज़माने में ज़रूरी है बहुत तालीम का होना, जहालत आदमी से आदमीयत छीन लेती है।
ਪਰੀ ਸਾਡੇ ਸਕੂਲ ਦੀ ਉਹ ਹੋਣਹਾਰ।
ਮੈਂ ਇੱਥੇ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਿਹਾ ਕਿ ਜਿਸ ਸੰਸਥਾ ਨੂੰ ਦੇ ਵਿੱਚ ਕਿਸੇ ਦਿਨ ਮੈਂ ਸਟੱਡੀ ਕੀਤਾ ਸੀ ਜਾਂ ਇੱਥੇ ਮੈਂ ਪੜ੍ਹਾਈ ਕੀਤੀ ਹੈ ਅਤੇ ਜਿਹੜੇ ਗਰਾਊਂਡ ਦੇ ਵਿੱਚ ਮੈਂ ਖੇਡਿਆ, ਮੇਰੇ ਲਈ ਇਹ ਆਸਥਾ ਦਾ ਪ੍ਰਤੀਕ ਹੈ ਅਤੇ ਮੈਂ ਅੱਜ ਅੱਜ ਇੱਥੇ ਬਤੌਰ ਚੀਫ ਗੈਸਟ ਆਇਆ। ਸੋ ਜਿਹੜਾ ਇਹ ਐਨੂਅਲ ਫੰਕਸ਼ਨ ਜਿਹੜਾ ਦੇਖ ਰਿਹਾ, ਇਹ ਵੀ ਮੈਨੂੰ ਲੱਗ ਰਿਹਾ ਵੀ ਕਾਫੀ ਸਾਲਾਂ ਬਾਅਦ ਹੋਇਆ ਅਤੇ ਇਹ ਵੀ ਇੱਕ ਬਹੁਤ ਵੱਡਾ ਪੁਰਬ ਹੈ। ਸੋ ਮੈਨੂੰ ਇੱਦਾਂ ਲੱਗ ਰਿਹਾ ਜਿੱਦਾਂ ਮੈਂ ਆਪਣੇ ਘਰੇ ਵਾਪਸ ਆ ਗਿਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਤੁਹਾਨੂੰ ਇਸ ਤੋਂ ਉੱਤੇ ਕੀ ਕਹਾਂ।
ਚਾਰੇ ਵਿਦਿਆਰਥੀ ਜਿਨ੍ਹਾਂ ਨੇ ਮਸ਼ਾਲ ਲੈ ਕੇ ਚੱਲਣਾ ਹੈ, ਪਹਿਲੇ ਨੰਬਰ ਤੇ ਗੁਰਸਿਮਰ ਸਿੰਘ,
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਮੈਂ ਬੜਾ ਖੁਸ਼ ਨਸੀਬ ਹਾਂ ਅਤੇ ਇਸੇ ਗਰਾਊਂਡ 'ਚੋਂ ਖੇਡਦਾ ਹੋਇਆ ਅਤੇ ਇਸ ਮੁਕਾਮ ਤੱਕ ਪਹੁੰਚਿਆ। ਸੋ
ਦੂਸਰੇ ਤੇ ਮੋਹਿਤ, ਤੀਸਰੇ ਤੇ ਪਰੀ ਔਰ ਚੌਥੇ ਤੇ ਪਲਕ।
ਮੇਰੇ ਕੋਲ ਖੁਸ਼ੀ ਲਈ, ਇਸ ਖੁਸ਼ੀ ਦੇ ਪਲ ਲਈ ਕੋਈ ਵਰਡ ਨਹੀਂ ਹੈ ਅਤੇ ਬਹੁਤ ਖੁਸ਼ ਹਾਂ। ਅਤੇ ਇਸ ਸਕੂਲ ਦੇ ਵਿੱਚ ਜਿਹੜੇ ਚਾਰ ਪੰਜ ਸਾਲ ਮੈਂ ਸਟੱਡੀ ਕੀਤੀ ਹੈ, ਛੇਵੀਂ ਤੋਂ ਦਸਵੀਂ ਤੱਕ, ਅਤੇ ਉਹ ਦਿਨ ਮੇਰੇ ਦੁਬਾਰਾ ਤਾਜ਼ੇ ਹੋ ਗਏ ਨੇ ਅਤੇ ਜਿਹੜਾ ਸਮੇਂ ਇਸ ਗਰਾਊਂਡ ਵਿੱਚ ਖੇਡਿਆ ਅਤੇ ਉਹ ਵੀ ਟਾਈਮ ਜ਼ਿਆਦਾ ਤਾਜ਼ਾ ਹੋ ਗਿਆ।
ਤੇ ਆਪਣੇ ਨਿਸ਼ਚਿਤ ਸਥਾਨ ਦੇ ਉੱਪਰ ਵਿਦਿਆਰਥੀ ਚਲੇ ਜਾਣ। ਲਾਸਟ ਟੁਕੜੀ ਐਨਸੀਸੀ ਦੀ ਮਾਰਚ ਪਾਸਟ ਕਰਕੇ ਆਪਣੇ ਨਿਸ਼ਚਿਤ ਸਥਾਨ ਤੇ ਪਹੁੰਚਦੀ ਹੋਈ
ਅਤੇ ਮੈਨੂੰ ਇਉਂ ਲੱਗਦਾ ਇਹ ਗਰਾਊਂਡ ਦੇ ਜ਼ਰਰੇ ਜ਼ਰਰੇ ਵਿੱਚ ਅਤੇ ਮੈਂ ਜਾਣੀ ਮੇਰੇ 'ਚ ਵਸ ਰਿਹਾ। ਅਤੇ ਜਿੱਦਾਂ ਗਰਾਊਂਡ ਇੱਧਰ ਪਿੱਛੇ ਵਾਲੀਬਾਲ ਗਰਾਊਂਡ ਆ, ਇਹ ਵੀ ਅਸੀਂ ਆਪਣੇ ਹੱਥੀਂ ਸਾਫ਼ ਕੀਤਾ। ਇੱਧਰ ਬਾਕਸਿੰਗ ਰਿੰਗ ਆ, ਇਹ ਅਸੀਂ ਆਪਣੇ ਹੱਥੀਂ ਲਾਇਆ ਸਾਰਿਆਂ ਨੇ ਸਾਡੇ ਸਰਕਲ ਦੇ ਵਿੱਚ, ਜਿਹਦੇ ਜਿਹਦੇ ਵਿੱਚ ਮੈਂ ਹੁਣ ਆਪਣੇ ਸਾਥੀਆਂ ਦਾ ਨਾਂ ਲੈਣ ਤੋਂ ਵੀ ਗੁਰੇਜ਼ ਨਹੀਂ ਕਰਾਂਗਾ। ਉਹਦੇ ਵਿੱਚ ਜੋਰਾਵਰ ਸਿੰਘ, ਹਿਮੰਤ ਮਲਹੋਤਰਾ, ਸੋਹਣ ਲਾਲ, ਅਮਨਦੀਪ ਭੱਟੀ, ਹਰਵਿੰਦਰ ਸਿੰਘ as S H O Samrala ਲੱਗੇ ਨੇ ਅਤੇ ਹੇਮੰਤ ਕੁਮਾਰ ਡੀ ਐਸ ਪੀ ਨਵਾਂ ਸ਼ਹਿਰ ਨੇ। ਸੋ ਇਹ ਇੱਕ ਸਾਰੀ ਟੀਮ ਸੀ ਇੱਕ ਪਰਿਵਾਰ ਦੀ ਤਰ੍ਹਾਂ ਅਤੇ ਅੱਜ ਵੀ ਉਸੇ ਤਰ੍ਹਾਂ ਅਸੀਂ ਆਪਸ ਵਿੱਚ ਹੀ ਵਿਚਰਦੇ ਹਾਂ ਅਤੇ ਸਾਰਾ ਕੁਝ ਇੱਥੇ ਆ ਕੇ ਤਾਜ਼ਾ ਹੋ ਜਾਂਦਾ ਜਦੋਂ ਅਸੀਂ ਅਮੂਮਨ ਇਕੱਠੇ ਹੁੰਦੇ ਹਾਂ ਅਤੇ ਆਉਂਦੇ ਵੀ ਅਸੀਂ ਇੱਥੇ ਹੀ ਹਾਂ।
ਸਾਡੇ ਦਰਮਿਆਨ ਪਹੁੰਚੇ ਹਨ ਸ੍ਰੀ ਅਜੇ ਸੂਦ ਜੀ।